ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਇੱਕ ਹੋਰ ਵੀਡੀਓ। ਇਹ ਵੀਡੀਓ ਹੈਗੀ ਹੈ ਜੀ ਆਪਣੇ ਜੋ ਮੱਕੀ ਦੇ ਆਟੇ ਦੇ ਜੋ ਆਪਣੇ ਥੈਲੇ ਹੁੰਦੇ ਨੇ ਜੀ। ਆ ਦੇਖੋ, ਮੱਕੀ ਦੇ ਆਟੇ ਦੇ ਜੋ ਥੈਲੇ ਹੁੰਦੇ ਨੇ ਨਾ, ਇਹਨਾਂ ਨੂੰ ਆਪਾਂ ਵਾਧੂ ਸਮਝ ਕੇ ਸਿੱਟ ਦੇਣੇ ਨੇ। ਇਹਨਾਂ ਦਾ ਆਪਾਂ ਕਰਾਂਗੇ ਬਹੁਤ ਹੀ ਵਧੀਆ ਇਸਤੇਮਾਲ। ਕਿਸ ਚੀਜ਼ ਤੇ ਇਸਤੇਮਾਲ ਕਰਾਂਗੇ, ਤੁਹਾਨੂੰ ਉਹ ਵੀ ਦੱਸਦੇ ਹਾਂ ਜੀ। ਤੇ ਚਲੋ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਇਹ ਹੈਗਾ ਜੀ ਮੱਕੀ ਦੇ ਆਟੇ ਵਾਲਾ ਥੈਲਾ, ਛੋਟਾ ਜਿਹਾ ਪੈਕੇਟ ਹੈ ਇਹ। 5 ਕਿਲੋ ਵਾਲੀ ਥੈਲੀ ਥੀ, ਠੀਕ ਹੈ ਜੀ। 10 ਕਿਲੋ ਵਾਲੀ ਵੀ ਆਉਂਦੀ ਹੈ, ਇਹ 'ਚ 20 ਕਿਲੋ ਵਾਲੀ ਵੀ ਆਉਂਦੀ ਆ, ਠੀਕ ਹੈ ਜੀ। ਤੇ ਮੈਂ ਲਈ ਹੈ ਇਹ 5 ਕਿਲੋ ਵਾਲੀ ਥੈਲੀ, ਕਿਉਂਕਿ ਅਸੀਂ 5 ਕਿਲੋ ਵਾਲੀ ਵਰਤਦੇ ਹੁੰਦੇ ਆ। ਤੇ ਇਹ ਹੁਣ ਆਪਣਾ ਖਾਲੀ ਪੈਕਟ ਹੈ, ਥੈਲਾ ਇਹ ਛੋਟਾ ਜਿਹਾ, ਤੇ ਇਹਦਾ ਆਪਾਂ ਕਰਾਂਗੇ ਬਹੁਤ ਹੀ ਵਧੀਆ ਇਸਤੇਮਾਲ। ਹੁਣ ਜਿਵੇਂ ਕਿ ਜੀ ਆਪਾਂ ਸ਼ਾਮ ਨੂੰ ਰੋਟੀ ਵਗੈਰਾ ਬਣਾਉਂਦੇ ਆ, ਠੀਕ ਹੈ ਜੀ। ਤੇ ਜਦੋਂ ਆਪਾਂ ਰੋਟੀ ਵਗੈਰਾ ਬਣਾਉਂਦੇ ਆ ਤੇ ਆਪਾਂ ਜਦੋਂ ਚੱਕਲਾ ਰੱਖਦੇ ਆ ਫਰਸ਼ ਦੇ ਉੱਤੇ, ਠੀਕ ਹੈ ਜੀ, ਉਹ ਜਦੋਂ ਰੋਟੀ ਬੇਲਦੇ ਆ ਤੇ ਨੀਚੇ ਆਪਣਾ ਪਲੇਥਣ ਸਾਰਾ ਖਿੰਡ ਜਾਂਦਾ ਆਲੇ ਦੁਆਲੇ, ਠੀਕ ਹੈ ਜੀ, ਐਦਾਂ ਆਲੇ ਦੁਆਲੇ ਖਿੰਡ ਜਾਂਦਾ। ਉਹਦੇ ਵਾਸਤੇ ਆਪਾਂ ਬਹੁਤ ਹੀ ਵਧੀਆ ਇਸਤੇਮਾਲ ਕਰਾਂਗੇ। ਕਿਸ ਤਰ੍ਹਾਂ ਕਰਾਂਗੇ ਇਸਤੇਮਾਲ? ਦੇਖੋ ਜੀ, ਇਹ ਮੱਕੀ ਦੇ ਆਟੇ ਥੈਲੀ ਦੀ ਬਣੀ ਬਣਾਈ ਥੈਲੀ ਹੈ ਇਹ। ਇਹਨੂੰ ਆਪਾਂ ਕਿਸੇ ਪਾਸੋਂ ਨਹੀਂ ਕਟਿੰਗ ਕਰਨੀ ਹੈਗੀ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇਹਦੇ ਆਲੇ ਦੁਆਲੇ ਨਾ ਜਿਹੜਾ ਹੁਣ ਆਪਣਾ ਇਹ ਵਾਧੂ ਕੱਪੜਾ ਪਿਆ ਸੀ, ਇਹ ਵਾਧੂ ਆਪਾਂ ਕੱਪੜਾ ਕੱਟ ਕੇ ਨਾ ਇਹ ਥੈਲੀ ਦੇ ਆਲੇ ਦੁਆਲੇ ਲਗਾ ਦਿੰਦੇ ਆ, ਠੀਕ ਹੈ ਜੀ। ਲਓ ਜੀ, ਆਪਾਂ ਨੇ ਚੌਰਸ ਪੀਸ ਕੱਟ ਲਿਆ ਸੀ ਇਹਦੇ ਮੁਤਾਬਕ, ਥੈਲੀ ਦੇ ਮੁਤਾਬਕ। ਹੁਣ ਆਪਾਂ ਨੇ ਇਧਰੋਂ ਵੀ ਸਿਲਾਈ ਕਰ ਲਈ ਆ ਤੇ ਇਧਰੋਂ ਵੀ ਸਿਲਾਈ ਕਰ ਲਈ ਆ, ਠੀਕ ਹੈ ਜੀ। ਹੁਣ ਆਪਾਂ ਥੈਲੀ ਇਦਾਂ ਵਿਚਾਲੇ ਰੱਖ ਕੇ ਇਹਨੂੰ ਆਪਾਂ ਸਿੱਧਾ ਪਾਸਾ ਕਰ ਲੈਂਦੇ ਆ, ਠੀਕ ਹੈ ਜੀ। ਪਹਿਲਾਂ ਤਾਂ ਇਧਰੋਂ ਸਿਲਾਈ ਲਗਾਵਾਂਗੇ, ਫਿਰ ਇਹਦਾ ਪਾਸਾ ਆਪਾਂ ਸਿੱਧਾ ਕਰ ਲਵਾਂਗੇ, ਠੀਕ ਹੈ ਜੀ। ਜੀ ਆਪਾਂ ਨੇ ਥੈਲੀ ਇਹਦੇ ਵਿੱਚ ਪਾ ਦਿੱਤੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਬਿਲਕੁਲ ਬੰਦ ਕਰ ਦਿੰਦੇ ਆ ਮੋਰਲੋ ਪਾਸੇ। ਇਹ ਪਾਸਾ ਆਪਾਂ ਨੇ ਬੰਦ ਕਰ ਦਿੱਤਾ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਇੱਥੇ ਇੱਕ ਸਿਲਾਈ ਇੱਥੇ ਲਗਾ ਲੈਣੀ ਹੈ ਗਲਾਈ ਦੇ ਵਿੱਚ। ਗਲਾਈ ਦੇ ਚਾਰੇ ਪਾਸੇ ਖੁੰਝਿਆਂ 'ਚ ਨਾ ਸਿਲਾਈ ਲਗਾਉਂਦੇ ਆ, ਤਾਂ ਜੋ ਜਿਹੜਾ ਆਪਣਾ ਇਹ ਵਿੱਚੋਂ ਮੱਕੀ ਦੇ ਆਟੇ ਦਾ ਥੈਲਾ ਹੈ ਛੋਟਾ ਜਿਹਾ, ਇਹ ਮਤਲਬ ਕਿ ਖਿਸਕੇ ਨਾ, ਇੱਧਰ ਉੱਧਰ ਨਾ ਹੋਵੇ ਤੇ ਇਕੱਠਾ ਨਾ ਹੋਵੇ, ਇੱਦਾਂ ਇਕੱਠਾ ਨਾ ਹੋ ਜੇ ਵਿਚਾਲੇ, ਠੀਕ ਹੈ ਜੀ। ਇੱਦਾਂ ਹੀ ਰਹੇ ਸਾਫ਼ ਸਾਫ਼। ਸਿਲਾਈ ਆਪਾਂ ਚਾਰੇ ਖੁੰਝਿਆਂ ਤੇ ਲਗਾ ਦਿੱਤੀ ਆ, ਠੀਕ ਹੈ ਜੀ। ਤੇ ਇਦਾਂ ਹੀ ਆਪਾਂ ਨੇ ਹੁਣ ਕੀ ਕਰਨਾ, ਜੇ ਤੁਸੀਂ ਇਹਦੇ ਆਲੇ ਦੁਆਲੇ ਲੈਸ ਲਗਾਉਣਾ ਚਾਹੁੰਦੇ ਹੋ ਤਾਂ ਲੈਸ ਵੀ ਲਗਾ ਸਕਦੇ ਹੋ, ਜੇ ਲੈਸ ਨਹੀਂ ਲਗਾਉਣੀ ਤਾਂ ਇਦਾਂ ਵੀ ਰੱਖ ਸਕਦੇ ਹੋ। ਮੈਂ ਇਹਦੇ ਆਲੇ ਦੁਆਲੇ ਲੈਸ ਲਗਾਉਣੀ ਹੈ, ਜਿਹਦੇ ਨਾਲ ਆਪਣਾ ਜੋ ਮਤਲਬ ਕਿ ਜਾਂ ਤਾਂ ਤੁਸੀਂ ਇਹਦੇ ਉੱਤੇ ਰੱਖ ਕੇ ਰੋਟੀ ਬਣਾ ਸਕਦੇ ਹੋ, ਮਤਲਬ ਕਿ ਚੱਕਲਾ ਇਹਦੇ ਉੱਤੇ ਰੱਖ ਕੇ ਰੋਟੀ ਬਣਾ ਸਕਦੇ ਹੋ, ਜਿਹਦੇ ਨਾਲ ਪਲੀਥਨ ਨਹੀਂ ਨੀਚੇ ਡੁੱਲੂਗਾ। ਜਾਂ ਫਿਰ ਜਦੋਂ ਤੁਸੀਂ ਕਈ ਵਾਰ ਸਬਜ਼ੀ ਵਗੈਰਾ ਕੱਟਦੇ ਹੋ ਫਰਸ਼ ਤੇ ਬਹਿ ਕੇ, ਉਦੋਂ ਇਹ ਨੀਚੇ ਵਸਾ ਲਏ ਤੇ ਇਹਦੇ ਉੱਤੇ ਬਹਿ ਜੇ ਤੇ ਬਹੁਤ ਵਧੀਆ ਮਤਲਬ ਕਿ ਆਪਣਾ ਬੈਠਣ ਵਾਸਤੇ ਪਾਇਦਾਨ ਵਧੀਆ ਬਣ ਜੂਗਾ। ਲਓ ਜੀ, ਦੇਖੋ ਆਪਣਾ ਕਿੰਨਾ ਵਧੀਆ ਬਣ ਕੇ ਰੈਡੀ ਹੋ ਗਿਆ। ਆਲੇ ਦੁਆਲੇ ਇਹਦੇ ਲੈਸ ਲਗਾ ਦਿੱਤੀ ਆਪਾਂ ਨੇ, ਤੁਹਾਨੂੰ ਨੀਚੇ ਰੱਖ ਕੇ ਦਿਖਾਉਂਦੇ ਆ।
ਦੇਖੋ ਜੀ, ਕਿੰਨਾ ਵਧੀਆ ਬਣ ਕੇ ਰੈਡੀ ਹੋਇਆ। ਆਲੇ ਦੁਆਲੇ ਦੇ ਲੈਸ ਲਗਾ ਦਿੱਤੀ ਹੈ, ਵਿਚਾਲੇ ਥੋੜ੍ਹੀ ਲੈਸ ਬਚੀ ਸੀ, ਉਹਦਾ ਆਪਾਂ ਨੇ ਫੁੱਲ ਬਣਾ ਕੇ ਲਾ ਦਿੱਤਾ। ਇਹ ਤੇ ਹੁਣ ਤੁਸੀਂ ਬਹਿ ਕੇ ਮਤਲਬ ਕਿ ਸਬਜ਼ੀ ਵੀ ਕੱਟ ਸਕਦੇ ਹੋ, ਜਾਂ ਫਿਰ ਜੇ ਤੁਸੀਂ ਚੱਕਲਾ ਧਰ ਕੇ ਤੇ ਰੋਟੀ ਵੀ ਪਕਾ ਸਕਦੇ ਹੋ। ਠੀਕ ਹੈ ਜੀ, ਤੇ ਆਪਣਾ ਬਹੁਤ ਵਧੀਆ ਬਣ ਕੇ ਰੈਡੀ ਹੋ ਗਿਆ ਬੈਠਣ ਵਾਸਤੇ ਇਹ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਇਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ ਹੋਰ ਵੀਡੀਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।